ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਹੋਣਾ ਦੇ ਘਰ ਆਏ ਹਾਂ ਦੋਸਤੋ। ਇਸ ਘਰੋਂ, ਇਸ ਫਾਰਮ ਤੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਨੂੰ ਦਿਖਾਈਆਂ ਨੇ। ਵਹਿੜਾਂ ਦਾ ਵਪਾਰ ਵੀਰ ਕਰਦਾ, ਖਾਸ ਤੌਰ ਤੇ ਵਹਿੜਾਂ। ਤਕਰੀਬਨ ਅੱਜ ਵੀ ਗੱਲ ਕਰ ਲਈਏ ਤੇ ਪੰਜ ਚਾਰ ਨਗ ਇਸ ਕਿੱਲੇ ਤੇ, ਇਸ ਫਾਰਮ ਤੇ ਮੌਜੂਦ ਨੇ ਵਿਕਰੀ ਵਾਲੇ ਪਸ਼ੂ। ਆ ਤੁਸੀਂ ਸਾਹਮਣੇ ਦੇਖ ਰਹੇ ਜੇ, ਜਿਨ੍ਹਾਂ ਦੇ ਵਿੱਚੋਂ ਗਦਰੀ, ਠੀਕ ਆ, ਰਾਠੀ ਤੇ ਸਾਹੀਵਾਲ ਦਾ ਕ੍ਰੋਸ ਅੰਗ, ਇੱਕ ਤੁਹਾਨੂੰ ਐਚਐਫ ਦਾ ਕ੍ਰੋਸ ਅੰਗ ਵਹਿੜ ਦਿਖਾ ਦਾਂਗੇ। ਪਸ਼ੂ ਸਾਰੇ ਸੂਏ ਸੁਆਏ ਆ। ਇੱਕ ਵੱਛੀ ਪਲੂਣ ਮਹੀਨੇ ਕੁ ਦੀ ਕੱਚੀ ਆ, ਠੀਕ ਆ ਜੀ, ਉਹ ਵੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਦਿਆਂਗੇ। ਸੋ ਚੌਂ ਨਗਾਂ ਦੀ ਡਿਟੇਲ ਵੀਰ ਸਤਨਾਮ ਤੋਂ ਲੈ ਲਾਂਗੇ। ਤੇ ਬਿਲਕੁਲ ਪੱਟੀ ਦੇ ਨਜ਼ਦੀਕ ਤੇ ਸੈਦੋਂ ਸੰਗਵਾ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਇੱਕ ਪਾਸੇ ਬਰਵਾਲਾ, ਦੁਬਲੀ, ਇਹ ਵੀ ਥੋੜੀ ਥੋੜੀ ਦੂਰੀ ਤੇ ਪਿੰਡ ਆ। ਹਰੀਕੇ ਪੱਤਨ ਤੋਂ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ। ਮਾਲਵੇ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ ਤੇ ਬਾਕੀ ਭਿੱਖੀਵਿੰਡ ਇਹ ਤਕਰੀਬਨ ਇਥੋਂ ਕੋਈ ਬਾਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ ਚੌਦਾਂ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਪਸ਼ੂ ਸਾਰੇ ਸੂਏ ਸੁਆਏ ਆ। ਇੱਕ ਵੱਛੀ ਤੁਹਾਨੂੰ ਜਿਹੜੀ ਆਪਾਂ ਕੱਚੀ ਦਿਖਾਉਣੀ ਆ ਮਹੀਨੇ ਕੁ ਦੀ ਪਲੂਣ। ਬਾਕੀ ਮੇਰਾ ਭਰਾ ਇੱਥੇ ਆਪਣੀ ਇੱਕ ਟਾਈਮ, ਦੋ ਟਾਈਮ, ਕੋਈ ਚਾਰ ਟਾਈਮ ਆਪਣਾ ਸਮਾਂ ਖੁੱਲੇ, ਜਿੰਨਾ ਵੀ ਕਿਸੇ ਭਰਾ ਕੋਲ ਸਮਾਂ ਖੁੱਲਾ ਕੱਢ ਕੇ ਇੱਥੇ ਦੋ ਡੰਗ ਚਾਰ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਸਕਦੇ ਹੋ। ਆਓ ਕਰ ਲੈਂਦੇ ਆ ਗੱਲ। ਵੀਰ ਸਤਨਾਮ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਚੈਨਲ ਵੇਖਣ ਵਾਲਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ ਸੰਧੂ ਸਾਹਿਬ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਕਾਇਮ ਸੇ ਤਾਂ?
ਮੈਂ ਕਿਰਪਾ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਸ਼ੁਕਰ ਹੈ ਮਾਲਕ ਦਾ, ਬਹੁਤ ਵਧੀਆ ਵੀਰ ਜੀ।
ਕਿਰਪਾ ਬਾਬੇ ਨਾਨਕ ਦੀ।
ਅੱਛਾ ਵੀਰ ਸਤਨਾਮ, ਇਹ ਆਪਣੇ ਕੋਲ ਚਾਰ ਨਗ ਜਿਹੜੇ ਅੱਜ ਵਿਕਾਊ ਆ, ਇੱਕ ਵੱਛੀ ਪਲੂਣ ਦਿਖਾ ਦਾਂਗੇ ਵੀ ਜਿਹੜੇ ਪੰਜ ਪੰਜੀਆਂ ਦਿਨਾਂ ਦੀ ਮਹੀਨੇ ਦੀ ਕੱਚੀ ਆ।
ਹਾਂ ਹਾਂਜੀ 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 ਆ ਪੰਜਾਂ ਦਿਨਾਂ ਤੋਂ ਕੋਈ ਮਹੀਨੇ ਦੀ ਮੰਨ ਲਈ ਡਾਕਟਰ ਨੂੰ ਚੈੱਕ ਕਰਾਈ ਆ ਤੇ ਉਹ ਆਂਦਾ ਵੀਹਾਂ ਤੋਂ ਪੰਜੀਆਂ ਦਿਨਾਂ ਤੱਕ ਆਪਾਂ ਮਹੀਨੇ ਦੀ ਕਿਸੇ ਨੂੰ ਆਖ ਕੇ ਦੇਵਾਂਗੇ।
ਹਾਂਜੀ, ਠੀਕ ਆ,
ਹਾਂਜੀ ਜੀ, ਪਹਿਲਾਂ ਨਾ ਪਲੂਣ ਵੱਛੀ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਜਿਹੜੇ ਆਪਣੇ ਕੋਲ ਆ ਬਾਹਰ ਨਗ ਖੜੇ ਆ ਵੀਰ, ਇਹ ਸਾਰੇ ਸੂਏ ਸਵਾਏ ਆ?
ਇਹ ਇਹ ਹਾਂਜੀ ਗਦਰੀ ਰਾਠੀ ਆ ਤੇ ਇਹਨੂੰ ਸੂਈ ਨੂੰ ਕੋਈ ਬਾਰਾਂ ਤੇਰਾਂ ਦਿਨ ਹੋਏ ਆ।
ਓਕੇ,
ਵੱਛਾ ਦਾ ਵੱਛਾ ਇਹਦਾ ਅੰਦਰ ਆ ਤੇ ਬਾਰਾਂ ਤੇਰਾਂ ਲੀਟਰ ਇਹਦੇ ਥੱਲੇ ਦੁੱਧ ਹੋਣਾ।
ਬਾਰਾਂ ਤੇਰਾਂ ਦਿਨਾਂ ਦੀ। ਅੱਛਾ ਜੀ। ਹੂੰ, ਤੇ ਸੂਆ ਹੋਊਗਾ ਤੀਜਾ ਕੁ ਲਗਭਗ।
ਹਾਂਜੀ, ਤੇ ਸੂਆ ਤੀਜਾ ਕੁ ਲਗਭਗ ਲਾ ਲਓ ਤੁਸੀਂ।
ਹੂੰ,
ਤੇ ਥਣ ਹਵਾਨਾ ਬਹੁਤ ਚੁਆਈ ਚੁਈ ਕੋਈ ਵੀ ਮਤਲਬ ਕਿ ਅਹ, ਸਾਰੀ ਚੋਣੇ ਅਸੀਂ ਵਾਹ ਕੋਈ ਬਿਲਕੁਲ।
ਮਿਲਦੀ ਮਿਲਾਉਂਦੀ ਆ, ਠੰਡੀ ਹੈ ਵੀਰ। ਲਓ ਦੋਸਤੋ, ਬਾਰਾਂ ਤੇਰਾਂ ਦਿਨ ਸਮਾਂ ਹੋਇਆ ਤੇ ਤੀਜਾ ਸੂਆ ਤੇ ਬਾਰਾਂ ਲੀਟਰ ਹੀ ਇਹਦੇ ਥੱਲੇ ਕਰਮ ਵਾਲੀ ਦੇ ਦੁੱਧ ਆ। ਤੇ ਥਣ ਆ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ, ਮੋਟਾ ਗੁੱਲ ਥਣ ਆ। ਬਾਕੀ ਆਹ ਸਪੇਸ ਵੰਡ ਆ। ਮਗਰ ਵੱਛੀ ਹੈ?
ਹਾਂਜੀ, ਇਹਦੇ ਮਗਰ ਵੱਛਾ ਜੀ,
ਮਗਰ ਵੱਛਾ। ਲਓ ਜੀ, ਮਗਰ ਵੱਛਾ। ਥਣ ਵੇਖੋ, ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਵੀ ਮੱਝਾਂ ਦਾ ਥਣ ਲੱਗਾ, ਠੀਕ ਆ।
ਮੱਝਾਂ ਵਰਗਾ ਥਣ ਆ ਜੀ।
ਆਹ ਥਣ, ਬਾਕੀ ਫੈਟ ਫੁੱਟ ਵੀ ਚੰਗੀ ਹੋਣੀ ਹੈ।
ਹਾਂਜੀ ਹਾਂਜੀ, ਫੈਂਟ ਬਹੁਤ ਵਧੀਆ ਜੀ। ਗਦਰੀ ਰਾਠੀ ਦਾ ਵੀ ਜਿਹਨਾਂ ਨੂੰ ਪਤਾ, ਇਹ ਰਾਜਸਥਾਨ ਚੋਂ ਲਿਆਏ ਆ, ਇੱਥੇ ਤੇ ਆਪਣੀ ਬਰੀਡ ਬਹੁਤ ਘੱਟ ਹੀ ਆ।
ਹਾਂ, ਆ ਠੀਕ ਆ।
ਹਾਂਜੀ ਹਾਂਜੀ, ਉਧਰੋਂ ਲਿਆਏ ਆ ਨਾਗ, ਕੁਛ ਵੇਚੇ ਆ ਤੇ ਕੁਛ ਆ ਦੋ ਰਹਿ ਗਏ ਆਪਣੇ ਕੋਲ ਨਾਗ, ਇੱਕ ਵੱਛੀ ਆ ਤੇ ਛੇ ਸੱਤ ਨਾਗ ਲਿਆਏ ਹਾਂ ਤੇ ਤਿੰਨ ਚਾਰ ਨਾਗ ਵੇਚੇ ਆ।
ਹਾਂ ਆ ਠੀਕ ਆ ਜੀ, ਠੀਕ ਆ, ਠੀਕ ਆ। ਲਿਆਓ ਵੀਰੇ, ਖੋਲ ਕੇ ਦਿਖਾ ਦਈਏ।
ਹਾਂ
ਲਓ ਦੋਸਤੋ, ਬਾਰਾਂ ਕੁ ਲੀਟਰ ਦੁੱਧ ਆ। ਬਾਕੀ ਗਦਰੀ ਰਾਠੀ ਆ ਜਾਂ ਸਾਹੀਵਾਲ ਦੇ ਵਿੱਚ ਜਦੋਂ ਆਪਾਂ ਵਹਿੜਾ ਵੇਖਦੇ ਆ, ਦੁੱਧ ਵੈਸੇ ਸੰਘਣਾ ਹੁੰਦਾ, ਠੀਕ ਆ ਜੀ।
ਐਨੂੰ ਲੈ ਐਨੂੰ ਲੈ ਐਨੂੰ
ਐ ਨੂੰ ਤੋਰਦੇ ਆ ਜੀ, ਕੋਈ ਗੱਲ ਐ ਨੂੰ ਤੋਰਦੇ ਆ ਜੀ। ਆ ਕੋਈ ਨਹੀਂ, ਐ ਨੂੰ ਤੋਰਦੇ।
ਆਹ ਦੇਖੋ ਜੀ, ਠੀਕ ਆ। ਬਾਕੀ ਪਿੰਡੇ ਪੁੰਡੇ ਦੀ ਨਿੱਗਰ ਆ ਪੂਰੀ, ਠੀਕ ਆ ਜੀ, ਤੇ ਵਜਨ ਲੋਡ ਪੂਰਾ ਬੈਠ ਦਾ। ਸੋ ਮਗਰ ਬੱਚਾ ਤੁਹਾਨੂੰ ਦੱਸ ਹੀ ਦਿੱਤਾ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਬਾਰਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ, ਤੇ ਦੁੱਧ ਵੀ ਬਿਲਕੁਲ ਚਿੱਟਾ, ਜਿਵੇਂ ਆਪਾਂ ਮੱਝਾਂ ਦਾ ਦੁੱਧ ਦੋਸਤੋ ਵੇਖਦੇ ਆ, ਠੀਕ ਆ।
ਹਾਂਜੀ ਹਾਂਜੀ, ਮੱਝਾਂ ਵਰਗਾ ਹੀ ਦੁੱਧ।
ਆ ਲਿਓ ਵੀਰ,
ਬੰਦ
ਬਸ ਬੰਨ ਦਿਓ, ਬੰਨ ਦਿਓ।
ਬੰਦ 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 ਬੰਦ।
ਹਾਂ ਠੀਕ ਆ। ਬੱਚੇ ਦਾ ਕਰਕੇ ਥੋੜਾ ਜ਼ਿਆਦਾ ਕਰਦੀ ਆ।
ਹਾਂ, ਬੱਚੇ ਕਰਕੇ ਬੱਚੇ ਕਰਕੇ ਅੰਦਰ ਆਣਾ, ਬੱਚੇ ਕਰਕੇ ਭੱਜ ਕੇ ਜਾਂਦੀ, ਤੈਨੂੰ ਪਤਾ ਹੈ ਨਾ।
ਹਾਂ ਠੀਕ ਆ। ਇਹਦਾ ਵੀਰ ਸਤਨਾਮ ਕੀ ਮੁੱਲ ਕਰਤਾ?
ਇਹਦਾ ਮੁੱਲ ਤੇ ਇਸ ਤਰ੍ਹਾਂ ਵੀ ਮੁੱਲ ਤੇ ਭਾਵੇਂ ਦਾ ਕਰਨ ਨੂੰ ਸੱਤਰ ਕਰ ਲਈਏ, ਪਰ ਪੰਜਾਹ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਹਾਂ, ਪੰਜਾਹ ਹਜ਼ਾਰ ਦੀ,
ਹਾਂਜੀ, ਇੱਥੇ ਹੋਰ ਆਪਾਂ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਪੰਤਾਲੀ ਦੀ, ਐ ਲੈਸ ਤੋਂ ਲੈਸ ਕਰਕੇ ਮਾਲ ਦੇ ਦਈਏ।
ਹਾਂਜੀ, ਬਿਲਕੁਲ ਲੈਸ ਕਰਕੇ ਦੇ ਦਿਆਂਗੇ।
ਹਾਂ ਹਾਂ
ਲੈਸ ਕਰਕੇ ਅਸੀਂ ਰਾਜਸਥਾਨ ਨੂੰ ਜਾਣਾ, ਸਾਡਾ ਇਰਾਦਾ ਵੀ ਅਸੀਂ ਦੋਵੇਂ ਪਿੱਛੇ ਵੀ ਵੇਚ ਕੇ ਮਾਲ ਤੇ ਕਰਾਂ, ਫੇਰ ਸਾਡਾ ਕੋਈ ਸਾਈਆਂ ਪਈਆਂ ਪਈਆਂ ਮਾਲ ਦੀਆਂ ਤੇ ਅਸੀਂ ਲਿਆਉਣਾ ਵਾ।
ਹਾਂ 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 ਠੀਕ ਆ,
ਹੋਰ ਵੀ ਕੋਈ ਵੀਰ ਆਊਗਾ ਕੋਈ ਦੂਰੋਂ ਨੇੜੇ ਤੇ ਮਾਣ ਤਾਣ ਕਰ ਦਿਆਂਗੇ।
ਠੀਕ ਆ ਬਈ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਪੰਤਾਲੀ ਹਜ਼ਾਰ ਦੇ ਵਿੱਚੋਂ ਵੀ ਵੀਰਾਂ ਦਾ ਵੀ ਛੋਟ ਛੱਪਾ ਕਰ ਦਿਆਂਗੇ, ਮਾਨਤਾਨ ਕਰ ਦਿਆਂਗੇ, ਠੀਕ ਆ ਜੀ।
ਹਾਂਜੀ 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 ਪੂਰੇ ਪੰਜਾਬ ਦੇ ਵਿੱਚ ਇਹ ਇਹ ਜਿਹੜੀ ਲੋਡਿੰਗ ਇਹਦੀ ਫ੍ਰੀ ਕਰਾਂਗੇ।
ਬੱਚੇ ਆਪਾਂ ਤੁਹਾਨੂੰ ਦਿਖਾ ਦਿਆਂਗੇ ਇਹਨਾਂ ਦੇ। ਆ ਵੀ ਹੋਮ ਡਿਲੀਵਰੀ ਫ੍ਰੀ ਆ ਪੰਤਾਲੀ ਹਜ਼ਾਰ ਚ।
ਪੰਤਾਲੀ ਹਜ਼ਾਰ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਫ੍ਰੀ ਮਤਲਬ ਕਿ ਕਿਰਾਇਆ ਅਸੀਂ ਦੇ ਦਾਂਗੇ, ਜੇ ਕੋਈ ਵੀਰ ਇਸ ਤਰ੍ਹਾਂ ਆਨਲਾਈਨ ਖਰੀਦੂਗਾ ਨਾ ਤੇ ਅਸੀਂ ਪਹੁੰਚ ਕਰ ਦਿਆਂਗੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ,
ਲਓ ਦੋਸਤੋ, ਪੰਤਾਲੀ ਹਜ਼ਾਰ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਆ, ਹੋਮ ਡਿਲੀਵਰੀ ਜਿਹੜੀ ਉਹ ਬਿਲਕੁਲ ਫ੍ਰੀ ਆ। ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਬੱਚੀ ਵੀਰ ਖੜੀ ਆ।
ਬਿਲਕੁਲ ਬਿਲਕੁਲ। ਇਹ ਵੱਛੀ ਇਹਨੂੰ ਇਹਨੂੰ ਹਲੇ ਦਸ ਬਾਰਾਂ ਦਿਨ ਹੋਏ ਸੂਈ ਨੂੰ, ਤੇ ਇਹਦਾ ਵੱਛਾ ਨਾ ਗਿਆ ਮਾਰਾ।
ਹੂੰ ਹੂੰ ਠੀਕ ਆ,
ਹਾਂਜੀ ਹਾਂਜੀ, ਉਥੋਂ ਕੋਈ ਹਵਾ ਵੱਜਦੀ ਆਈ ਤੇ ਠੰਡ ਲੱਗ ਗਈ ਆ, ਤੇ ਬੂਛੀ ਬਣਾਈ ਪਈ ਆ ਤੇ ਵੱਛੇ ਤੇ ਮਿਲ ਪੈਂਦੀ ਆ ਬਹੁਤ ਵਧੀਆ ਵੀ ਮਤਲਬ ਕਿ ਬੂਛੀ ਤੇ।
ਠੀਕ ਆ ਜੀ। ਅੱਜ ਸੂਈ ਨੂੰ ਦਿਨ ਕਿੰਨੇ ਹੋ ਗਿਆ ਆ?
ਹਾਂਜੀ ਹਾਂਜੀ, ਦਿਨ ਬਾਰਾਂ ਤੇਰਾਂ ਹੋਏ ਇਹਨੂੰ ਸੂਈ।
ਦਿਨ ਕਿੰਨੇ ਅੱਜ? ਬਾਰਾਂ ਤੇਰਾਂ ਦਿਨ ਹੋ ਗਿਆ। ਦੁੱਧ ਕਿੰਨਾ ਇਸ ਵਕਤ?
ਹਾਂਜੀ ਹਾਂਜੀ, ਦੁੱਧ ਇਹਦੇ ਥੱਲੇ ਕਿ ਚੌਦਾਂ ਪੰਦਰਾਂ ਲੀਟਰ ਆ।
ਚੌਦਾਂ ਪੰਦਰਾਂ।
ਹਾਂਜੀ ਹਾਂਜੀ, ਬਾਕੀ ਬਹੁਤ ਠੰਡੀ ਦਵਾਈ, ਇਹ ਨਹੀਂ ਵੀ ਕੋਈ ਛੜਾਂ ਲੱਤਾਂ ਵਾਲੀ ਨਹੀਂ ਗੀ, ਸਿੰਘ ਜ਼ਰੂਰ ਆ, ਬਾਕੀ ਦੇਸੀ ਰਾਜਸਥਾਨ ਦੀ ਬਰੀਡ ਆ ਇਹ, ਤੇ ਕੋਈ ਬੂਛੀ ਤੇ ਮਿਲ ਪੈਂਦੀ ਆ ਬਹੁਤ ਵਧੀਆ।
ਲਓ ਜੀ, ਚੌਦਾਂ ਪੰਦਰਾਂ ਲੀਟਰ ਤੇ ਦੋਸਤੋ ਚੱਲਣ ਡਈ ਆ। ਹਾਂ ਹਾਂ ਠੀਕ ਆ।
ਹਾਂਜੀ ਹਾਂਜੀ, ਕੋਈ ਵੀਰ ਆਨਲਾਈਨ ਨਾ ਨਾ ਕੋਈ ਨਹੀਂ, ਆਨਲਾਈਨ ਕੋਈ ਵੀਰ ਆਖੂ ਤਾਂ ਵੀ ਆਪਾਂ ਚਵਾ ਸਕਦੇ ਬੂਛੀ ਤੇ ਇਹਨੂੰ।
ਬਾਕੀ ਮਾਰਦੀ ਮੁਰਦੀ ਕੋਈ ਡਰਦੀ ਡੁੱਕਰਦੀ ਉਹ ਨਹੀਂ। ਠੀਕ ਆ ਬਾਈ। ਲੈ ਵੀਰੇ ਖੋਲ ਕੇ ਦਿਖਾ ਦਈਏ।
ਹਾਂਜੀ ਹਾਂਜੀ,
ਦੁੱਧ ਬਾਰਾਂ ਲੀਟਰ ਹੀ ਹੈ ਫਿਰ,
ਨਹੀਂ ਨਹੀਂ, ਦੁੱਧ ਇਹਦੇ ਚੌਦਾਂ ਪੰਦਰਾਂ ਲੀਟਰ ਦੁੱਧ ਬਹੁਤ ਆ ਸੰਧੂ ਸਾਹਿਬ ਇਹਦੇ ਥੱਲੇ।
ਚੌਦਾਂ ਪੰਦਰਾਂ। ਲਓ ਵੀ ਦੁੱਧ ਦੋਸਤੋ ਚੌਦਾਂ ਪੰਦਰਾਂ ਲੀਟਰ ਆ।
ਹਾਂ, ਬਸ ਆ ਸਿੰਘ ਹੀ ਆਪਣੇ ਥੋੜਾ ਇਹਨੂੰ ਸਿੰਘਾਂ ਦੀ ਵੀ ਮਤਲਬ ਕਿ ਮਾਰ ਪੈਂਦੀ, ਨਹੀਂ ਤੇ ਦੁੱਧ ਵੇਖੋ ਇਹਦੇ ਥੱਲੇ ਕਿੰਨਾ ਐਚ ਐਫ ਗਾਂ ਥੱਲੇ ਜਿੰਨਾ ਦੁੱਧ ਹੁੰਦਾ ਉਹਨਾਂ ਦੁੱਧ ਹੈ ਇਹਨਾਂ ਥੱਲੇ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਹਾਨਾ ਵੇਖੋ, ਇਹ ਰਾਜਸਥਾਨ ਦੀ ਬਰੀਡ ਜਿੰਨੀ ਇਹ ਗਾਂ ਨੂੰ ਰੱਖਦੀਆਂ, ਵੇਖੋ ਬਲੱਡ ਰੰਗ ਗਾਂ ਨੂੰ ਫੁੱਲਿਆ।
ਬਾਕੀ ਆ ਥਣ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਆਪਾਂ। ਆਹ ਲਓ ਜੀ, ਆ ਜਿਆਦਾ ਧੱਕ ਜਿਵੇਂ ਆਪਾਂ ਗਾਂ ਨੂੰ ਕਹਿ ਦਈਏ।
ਹਾਂਜੀ ਹਾਂਜੀ, ਗਾਂ ਤੱਕ ਰੱਖਦੀ ਆ।
ਹਾਂ ਲਓ ਵੀ ਸੋ ਵੱਛੀ ਹੈ ਪਹਿਲੇ ਨਹੀਂ ਜਾਂ ਦੂਜੇ ਸੀ?
ਹਾਂਜੀ, ਹੋਰ ਨਹੀਂ ਨਹੀਂ, ਇਹ ਪਹਿਲੇ ਸੂਏ, ਪਹਿਲੇ ਪਹਿਲੇ ਇਹਨਾਂ ਆ ਕੇ ਆ ਕੇ ਸਾਨੂੰ ਇਹ ਤੇ ਸੰਧੂ ਸਾਹਿਬ ਰਾਜਸਥਾਨ ਨੂੰ ਲੈ ਆਏ, ਉਹਨਾਂ ਆਖਿਆ ਪਹਿਲੇ ਆ, ਭਾਵੇਂ ਦੂਜੇ ਹੋਵੇ, ਪਰ ਸਾਨੂੰ ਉਹਨਾਂ ਪਹਿਲੇ ਆਖਿਆ।
ਪਹਿਲੇ ਆ। ਲਿਆਓ ਵੀਰੇ ਖੋਲ ਕੇ ਤੋੜ ਕੇ ਦਿਖਾ ਦਈਏ। ਹਾਂ ਠੀਕ ਆ ਜੀ, ਠੀਕ।
ਹਾਂਜੀ ਹਾਂਜੀ,
ਲਓ ਦੋਸਤੋ ਆਹ ਕਰੋ ਚੈੱਕ, ਠੀਕ ਆ ਜੀ। ਤੇ ਬੱਚਾ ਤਾਂ ਮਰ ਗਿਆ, ਠੀਕ ਹੈ ਜੀ, ਠੀਕ ਆ।
ਹੁਣ
ਬੱਚਾ ਤਾਂ ਮਰ ਗਿਆ ਸੀਗਾ।
ਕੀ ਕਰਦੀ ਹੈ?
ਆਹ ਦੇਖੋ।
ਲੈ ਲੈ।
ਤੇ ਬੂਛੀ ਹੁਣ ਜਿਹੜੀ ਆ, ਬੂਛੀ ਤੇ ਮਿਲਦੀ ਆ ਵੈਸੇ।
ਹਾਂਜੀ ਹਾਂਜੀ, ਬੂਛੀ ਤੇ ਮਿਲਦੀ ਸੰਧੂ ਸਾਹਿਬ।
ਹਾਂ, ਵੰਗਾ ਵੁੰਗਾ ਪਾ ਲਈਦਾ ਕਿ ਨਹੀਂ ਲੋੜ ਨਹੀਂ?
ਬਿਲਕੁਲ ਵੰਗਾ ਪਾ ਕੇ ਚੋਣੇ ਆ ਜੀ।
ਹਾਂ,
ਐ ਉਹ ਵੇਖੋ ਗਾੜੀ ਕਿਸ ਤਰ੍ਹਾਂ ਕੱਢਦੀ ਆ ਅਗਲੇ ਬੰਨੇ ਵੱਖੀ ਦੇ ਤੁਰਦਿਆਂ।
ਬਸ ਬਸ।
ਹਾਂਜੀ,
ਲਓ ਦੋਸਤੋ, ਵੰਗਾ ਰੱਸੀ ਜਿਹੜੀ ਵੀਰਾਂ ਦਾ ਵੀ ਪਾ।
ਠੰਡ ਦਾ ਮੌਸਮ ਕਰਕੇ।
ਠੀਕ ਆ, ਬਾਕੀ ਦੁੱਧ ਚੰਗਾ ਦੱਸ ਰਹੇ ਜੀ ਚੌਦਾਂ ਕਿਲੋ।
ਹਾਂਜੀ ਹਾਂਜੀ, ਦੁੱਧ ਹੈ ਹੀ ਨਾ ਜੀ, ਭਾਵੇਂ ਕਿਸੇ ਨੂੰ ਚਵਾ ਦਿਆਂਗੇ।
ਠੀਕ ਆ, ਲਿਓ ਜੀ ਲਿਓ।
ਲੈ ਆ ਲੈ ਰ ਲੈ ਰ।
ਲਓ ਜੀ, ਦੁੱਧ ਚੌਦਾਂ ਕਿਲੋ ਆ, ਠੀਕ ਆ ਜੀ। ਦੁੱਧ
ਹਾਂਜੀ ਹਾਂਜੀ, ਜਿਹੜਾ ਦੁੱਧ ਲੀਟਰ ਖੰਡ ਦਾ ਕੋਈ ਬੰਦਾ ਜਦੋਂ ਚੋਂਦੇ ਆ ਤੇ ਬਗਾਨੇ ਹੱਥ ਦਾ ਵੀ ਕਰ ਦਿੰਦਾ, ਵੀਰਾਂ ਸਾਰਿਆਂ ਨੂੰ ਪਤਾ, ਤੇ ਤਾਂ ਕੋਈ ਲੀਟਰ ਖੰਡ ਘੱਟ ਵੀ ਆਖੀਦਾ ਵੀ ਇਹ ਮਤਲਬ ਕਿ ਚੌਦਾਂ ਪੰਦਰਾਂ ਤਾਂ ਪੰਦਰਾਂ ਲੀਟਰ ਦੁੱਧ ਦੇ ਲੀਟਰ।
ਵੀ ਫਰਕ ਪੈ ਜਾਂਦਾ ਆ। ਬਿਲਕੁਲ ਬਿਲਕੁਲ, ਲੀਟਰ ਖੰਡ ਘੱਟ ਹੀ ਦੱਸੋ
ਹਾਂਜੀ ਹਾਂਜੀ ਹਾਂਜੀ, ਵੀ ਮੈਂ ਕਿਹਾ ਕਈ ਨਾ ਚਾਹੁੰਦਾ ਵੀ ਕੋਈ ਹੱਥ ਦਾ ਫਿਰ ਕਰ ਦਿੰਦਾ ਤੇ ਫਿਰ ਅਗਲਾ ਆਂਦਾ ਵੀ ਘੱਟ ਦਿੱਤਾ।
ਆ, ਫਿਰ ਸਫਰ ਦਾ ਕਰ ਜਾਂਦਾ, ਹੱਥ ਦਾ ਕਰ ਸਕਦਾ, ਜਾ ਕੇ ਪ- ਪਸ਼ੂ ਪੱਠੇ ਖਰਾਕ ਨਾ ਚੁੱਕੇ ਦੋ ਦਿਨ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹ ਅੱਜ ਵੀਰ ਕਿੰਨੇ ਦੀ ਦੇ ਰਹੇ ਆ ਆਪਾਂ?
ਇਹ ਹੁਣ ਜਿਹਦੇ ਹੁੰਦਾ ਬੱਚਾ ਇਹਦਾ ਤੇ ਫਿਰ ਚਾਹੀਦਾ ਮੁੱਲ ਆ, ਤੇ ਚਲੋ ਇਹਦਾ ਅੱਜ ਬੱਚਾ ਸਪੇਅਰ ਹੋ ਗਿਆ ਵਾ ਤੇ ਇਹ ਅੱਜ ਇਹਨੂੰ ਦੇ ਦਿਆਂਗੇ ਆਪਾਂ।
ਹਾਂ ਆ ਆ ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹੁਣ ਦੇ ਦਿਆਂਗੇ ਜੈ ਜੀ ਆਪਾਂ ਸੰਧੂ ਸਾਹਿਬ, ਉਸ ਤਰ੍ਹਾਂ ਦੇ ਇੰਨੇ ਦੁੱਧ ਵਾਲੀ ਦਾ ਰੇਟ ਪੰਜਾਹ ਪਚਵੰਜਾ ਹਜ਼ਾਰ ਆ, ਪਰ ਆਪਾਂ ਚਾਲੀ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਅੱਜ ਵੀਰ ਫਿਰ ਸਤਨਾਮ ਕਿੰਨੇ ਦੀ ਹੁੰਦੀ? ਹਾਂ ਨਾ ਆ ਚਾਲੀ ਦੀ,
ਹਾਂਜੀ ਹਾਂਜੀ, ਹੋਰ ਮਤਲਬ ਕਿ ਕਰ ਦਿਆਂਗੇ ਪੈਂਤੀ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਪੈਂਤੀ ਦੀ,
ਹਾਂ, ਲਾਲਟ ਹਾਂ ਨਾ।
ਠੀਕ ਹੈ ਵੀ।
ਹਾਂ, ਮੇਰਾ ਪੈਂਤੀ ਵਾਲਾ ਵੀਰ ਨਾਲ ਫੋਨ ਲਾਵੇ, ਪੈਂਤੀ ਹਜ਼ਾਰ ਰੁਪਏ ਦੇ ਦਾਂਗੇ, ਪਰ ਲੱਭਣੀ ਨਹੀਂ।
ਲਓ ਦੋਸਤੋ, ਹਾਂ ਨਾ ਰੇਟ ਪੈਂਤੀ ਹਜ਼ਾਰ ਦੀ। ਹੂੰ ਹੂੰ
ਚਲੋ ਬੱਚਾ ਮਰ ਗਿਆ ਕਰਕੇ ਤੇ ਉਹ ਵੀ ਹੈਗਾ ਵੀ ਵੱਛਾ ਹੀ ਸੀ।
ਬਾਕੀ ਹੈ ਥਣਾ ਥੁਣਾ ਨੂੰ ਹੱਥ ਲਾਈਏ ਐ ਠੰਡੀ ਧੀਰੀ ਆ।
ਬਿਲਕੁਲ ਬਿਲਕੁਲ, ਵੇਖੋ ਆ ਲਓ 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 ਲਓ, ਅਵੇਂ ਇਤਨਾ ਬਹਿ ਕੇ ਲਿਆਓ ਨੇ, ਇਤਨਾ ਬਹਿਣਾ ਤੇ ਨਹੀਂ ਬਹਿ ਗਏ, ਹੋਰ ਕੀ ਚੱਕਰ।
ਲਓ ਵੀ, ਠੀਕ ਆ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ,
ਲਓ ਦੋਸਤੋ, ਠੰਡੀ ਧੀਰੀ ਆ, ਪੈਂਤੀ ਹਜ਼ਾਰ ਦੀ ਬੱਚੀ ਤੁਹਾਨੂੰ ਮਿਲ ਜੂਗੀ ਅੱਜ।
ਤੇ
ਸੋ ਬਾਕੀ ਸੀਲੀਆਂ ਸੂਲੀਆਂ ਤੁਹਾਨੂੰ ਹੱਥ ਤੋਂ ਲਾ ਕੇ ਚੈੱਕ ਕਰਾਈ ਦਿੱਤੀਆਂ ਨੇ, ਠੀਕ ਆ। ਅੱਛਾ ਵੀਰ ਸਤਨਾਮ, ਅੱਗੇ ਆਪਣੇ ਕੋਲ ਜਿਹੜੀ ਆ ਆ ਗਈ ਗਾਂ ਆ ਗਈ ਆ, ਇਹ ਸੂਆ ਕਿੰਨਾ ਹੋਊਗੀ ਲਗਭਗ?
ਇਹਨੂੰ ਸੰਧੂ ਸਾਹਿਬ ਤੀਜੇ ਸੂਏ ਕਹਿ ਕੇ ਲਈ ਆ ਵੀ ਤੀਜੇ ਸੂਏ ਆ।
ਤੀਜਾ, ਠੀਕ ਆ ਜੀ।
ਹਾਂਜੀ, ਤੇ ਇਹ ਤਿੰਨ ਦਿਨ ਹੋਏ ਸੂਈ, ਨਾੜਵੇ ਤੇ ਆ, ਬੱਚਾ ਅੰਦਰ ਆ ਤੇ ਬੋਲਾ ਹਲੇ ਤੇ ਬੋਲਾ ਇਹਦੇ ਥੱਲੇ ਸਤਾਰਾਂ ਅਠਾਰਾਂ ਲੀਟਰ ਹੁਣ ਹਾਜ਼ਰ।
ਅੱਜ ਇਹ ਸੂਈ ਹੈ, ਕਿੰਨੇ ਕੁ ਦਿਨ ਹੋ ਗਏ ਇਹਨੂੰ? ਤਿੰਨ ਦਿਨ ਹੋ ਗਏ, ਠੀਕ ਆ। ਬੋਲਾ ਕਿੰਨਾ ਕੁ ਇਸ ਵਕਤ? ਠੀਕ ਹੈ ਜੀ।
ਹਾਂਜੀ ਹਾਂਜੀ, ਤੇ
ਲਓ ਵੀ, ਇਹ ਸਤਾਰਾਂ ਅਠਾਰਾਂ ਲੀਟਰ ਦੋਸਤੋ ਬੋਲਾ ਆਏ ਤੇ ਬਿਲਕੁਲ ਹੁਣ ਥੱਲੇ ਤੇ ਮਗਰ ਇਹਦੇ ਬੱਚਾ ਮੇਲ ਕਾਫ ਆ।
ਹਾਂਜੀ ਹਾਂਜੀ, ਅੱਛਾ ਜੀ, ਬਿਲਕੁਲ।
ਤੇ ਬਾਕੀ ਵਜਨ ਲੋਡ ਪੂਰਾ ਵਾ ਇਹ ਗਾਂ ਦਾ, ਠੀਕ ਆ ਜੀ। ਤੀਜਾ ਕੁ ਸੂਆ ਹੋਊਗੀ।
ਹਾਂਜੀ ਹਾਂਜੀ, ਬਾਕੀ ਰੰਗ ਰੁੰਗ ਬਾਹਰ ਆ, ਨਵਾਈ ਨੂੰ ਨਹੀਂ ਕਿ ਸੰਧੂ ਸਾਹਿਬ ਠੰਡ ਕਰਕੇ ਵੀ ਸਾਰੀ ਲਿਬੜੀ ਆ।
ਹੂੰ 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 ਹੂੰ
ਵੇਖੋ ਮਗਰੋਂ ਵੀ ਉਤਰਾ ਹੀ ਹਲੇ ਲਹੂ ਲੂ ਲੱਗਾ ਇਹਦੇ ਉਤਰਾ ਹੀ ਆ, ਵੇਖੋ ਹਲਿਆ ਸਾਰਾ ਲੱਗਾ ਹੋਵੇ ਉਤਰਾ ਹੀ ਆ, ਉਸੇ ਤਰ੍ਹਾਂ ਹੀ ਸੂਈ ਦਾ ਇਹ ਮਾੜੀ ਮੋੜੀ ਆ ਸਾਫ਼ ਕੀਤੀ ਆ, ਵੇਖੋ ਹਲੇ ਉਤਰਾ ਹੀ ਆ ਲੱਗਾ।
ਇੱਧਰ ਹਾਂ ਲਾਗੇ ਰੱਖ। ਆ ਮੇਲਾ ਮੂਲਾ ਉਸੇ ਤਰ੍ਹਾਂ ਹੀ ਆ। ਹਾਂ,
ਅਸੀਂ ਨਵਾਈ ਨਹੀਂ, ਅਸੀਂ ਕਿਹਾ ਵੀ ਠੰਡ ਆ।
ਬਾਕੀ ਸਵੇਰ ਦੀ ਸਵੇਰ ਦੀ ਕਿੰਨੇ ਕੁ ਵਜੇ ਚੋਈ ਆਪਾਂ?
ਹਾਂਜੀ, ਇਹ ਸਵੇਰੇ ਚੋਈ ਜੀ ਸਾਢੇ ਕੁ ਪੰਜ ਵਜੇ ਦੇ ਪੰਜ ਸਾਢੇ ਪੰਜ ਕਰੀਬ ਇਹ ਚੋਈ ਕਰਦੇ ਆ।
ਸਵੇਰੇ ਚੋਈ ਕਦੋਂ? ਠੀਕ ਆ। ਬਾਕੀ ਬਣ ਬੁਣ ਗਈ ਸ਼ਾਮ ਦਾ ਟਾਈਮ ਹੁਣ।
ਹਾਂਜੀ ਹਾਂਜੀ, ਬਣ ਗਈ, ਸ਼ਾਮਾਂ ਪੈ ਗਈਆਂ ਹੁਣ ਸੰਧੂ ਸਾਹਿਬ, ਬਣ ਹੀ ਜਾਣਾ।
ਹੂੰ।
ਹਾਂਜੀ ਹਾਂਜੀ, ਦੁੱਧ ਨਹੀਂ ਸੰਧੂ ਸਾਹਿਬ ਇਹ ਤੇ ਰੱਖਿਆ ਨਹੀਂ ਜਾਂਦਾ ਕਿਉਂਕਿ ਦੁੱਧ ਜ਼ਿਆਦਾ ਇਹ ਵੀ ਆਖਰੇ ਨੇ ਵਗਣ ਲੱਗ ਪੈਂਦੀਆਂ ਵਾ, ਕਿਉਂਕਿ ਦੁੱਧ ਬਹੁਤ ਜ਼ਿਆਦਾ ਵਾ ਤੇ ਇਹਨਾਂ ਦੁੱਧ ਦੇ ਕਿੱਥੋਂ
ਹੂੰ ਬਸ ਬਸ ਜੀ, ਬਿਲਕੁਲ। ਲਿਆਓ ਖੋਲ ਕੇ ਦਿਖਾ ਦਈਏ।
ਹੋਰ।
ਲਓ ਦੋਸਤੋ, ਇਹ ਤੀਜਾ ਸੂਆ ਸੂਈ ਆ, ਠੀਕ ਹੈ ਜੀ। ਬਾਕੀ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਤੇ ਸਤਾਰਾਂ ਸਤਾਰਾਂ ਲੀਟਰ, ਠੀਕ ਹੈ ਜੀ, ਸਤਾਰਾਂ ਲੀਟਰ।
ਬਾਈ ਪੱਚੀ ਲੀਟਰ ਦੀ ਗਰੰਟੀ ਇਹਦੀ, ਤੇ ਤੀਜਾ ਦਿਨ ਹੋਇਆ ਸਤਾਰਾਂ ਅਠਾਰਾਂ ਲੀਟਰ ਬੋਲਾ ਹੀ ਆ ਤੇ ਬਾਈ ਪੱਚੀ ਲੀਟਰ ਇਹਨੂੰ ਕੀ ਜਾਂਦਾ।
ਹਾਂ
ਹਾਂਜੀ, ਬਾਕੀ ਠੰਡੀ ਧੀਰੀ ਆ, ਕੋਈ ਵੰਗੇ ਤੋਂ ਬਿਨਾਂ ਚੋਣੇ ਆ, ਕੋਈ ਵੰਗਾ ਨਹੀਂ।
ਠੀਕ ਹੈ ਜੀ। ਬਾਕੀ ਦੁੱਧ ਚੰਗਾ ਚਵਾ ਜੂਗੀ ਵੀਹ ਵੀਹ ਲੀਟਰ ਤੋਂ ਬਾਹਰ ਹੀ।
ਹਾਂਜੀ ਹਾਂਜੀ, ਵੀਹ ਤੋਂ ਪਲੱਸ ਜਾਊਗੀ ਜੀ, ਬਾਈ ਦੇ ਲਗਭਗ ਉਹਨਾਂ ਸਾਨੂੰ ਗਰੰਟੀ ਦਿੱਤੀ ਆ ਤੇ ਦਊਗੀ ਜਿਹੜੀ ਜਿਹੜੀ ਤੀਜੇ ਦਿਨ ਸਤਾਰਾਂ ਅਠਾਰਾਂ ਲੀਟਰ ਬੋਲਾ ਵਾ ਤੇ ਉਹ ਦੁੱਧ ਜਿੱਦਣ ਦੁੱਧ ਬਣ ਗਿਆ ਹੁਣੇ ਤੁਰੀ ਆਉਂਦੀ ਦੁੱਧ ਉਹ ਕਰਮਾਂ ਵਾਲੀ, ਰੋਜ਼ ਤੇ ਰੋਜ਼ ਫਰਕ ਪਾਈ ਆਉਂਦੀ।
ਹਾਂ ਵੀ ਬੌਲਾ ਸਤਾਰਾਂ ਅਠਾਰਾਂ ਲੀਟਰ। ਹਾਂਜੀ ਹਾਂਜੀ।
ਹਾਂਜੀ, ਕੋਈ ਨਹੀਂ ਜਾਂਦੇ, ਤੁਰੀ ਜਾਂਦੇ। ਹਾਂਜੀ, ਬੰਦ ਬੰਦ ਬੰਦ, ਬੱਚੇ ਜੋ ਅੰਦਰ ਆ ਨਾ, ਅੰਦਰ ਜਾਂਦੀ ਆ।
ਹਾਂ ਹਾਂ ਬਾਕੀ ਚੋਣ ਚੋਣ ਦੀ ਪੂਰੀ ਓਕੇ ਆ।
ਚੋਣ ਦੀ ਓਕੇ ਜੀ, ਕੋਈ ਵੰਗਾ ਨਹੀਂ, ਵੰਗੇ ਤੋਂ ਬਿਨਾਂ ਚੋਣੇ ਅਸੀਂ।
ਠੀਕ ਆ
ਸਾਡੇ ਕੋਲ ਇੱਕ ਘਰ ਦੀ ਵਹਿੜ, ਉਹ ਵੀ ਵੰਗੇ ਤੋਂ ਬਿਨਾਂ ਤੇ ਉਹ ਵੀ ਵੰਗੇ ਤੋਂ, ਉਹਨਾਂ ਦੋਵਾਂ ਨੂੰ ਵੰਗਾ ਪਾਈਦਾ।
ਠੀਕ ਆ ਠੀਕ ਆ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਬਿਨਾਂ ਰੱਸੀ ਬਿਨਾਂ ਵੰਗੇ ਤੋਂ ਜਿਹੜੀ ਚਵਾਈ ਆ, ਸੋ ਸਤਾਰਾਂ ਅਠਾਰਾਂ ਲੀਟਰ ਤੋਂ ਜਿਹੜੀ ਸਟਾਰਟਿੰਗ ਆ ਬੌਲੇ ਦੀ।
ਬੰਦ। ਹਾਂਜੀ ਹਾਂਜੀ, ਸਤਾਰਾਂ ਅਠਾਰਾਂ ਲੀਟਰ ਦੀ ਗਰੰਟੀ ਇਹਦੀ।
ਹੂੰ
ਆ ਕੋ ਸੰਧੂ ਸਾਹਿਬ ਤਾਂ ਠੰਡੀ ਆ, ਕੋਈ ਗੱਲ ਨਹੀਂ, ਮਤਲਬ ਕਿ ਉਹ ਜਿਹੀ ਨਹੀਂ ਕੋਈ ਗੱਲ, ਠੰਡੀ ਤਨਾਲ।
ਬਿਲਕੁਲ।
ਹਾਂਜੀ,
ਅੱਛਾ ਤੇ ਵੀਰ ਸਤਨਾਮ ਕੀ ਮੁੱਲ, ਕੀ ਡਿਮਾਂਡ?
ਮੁੱਲ ਤੇ ਸੰਧੂ ਸਾਹਿਬ ਜੋ ਮਰਜ਼ੀ ਕਰੀਏ, ਭਾਵੇਂ ਅੱਸੀ ਕਰੀਏ ਪਚਾਸੀ ਕਰੀਏ, ਹਾਂ ਨਾ ਦੀ ਪਝੱਤਰ ਹਜ਼ਾਰ ਦੀ ਦੇ ਦਿਆਂ।
ਹਾਂ ਪਝੱਤਰ ਦੀ, ਕੋਈ ਹੋਰ ਵਿੱਚੋਂ ਮਾਨਤਾਨ ਕੋਈ ਲੈਸ?
ਹਾਂਜੀ, ਹੋਰ ਕਰ ਦਿਆਂਗੇ ਹਜ਼ਾਰ ਖੰਡ ਛੋੜ।
ਠੀਕ ਹੈ ਜੀ, ਠੀਕ ਆ ਠੀਕ ਹੈ ਜੀ।
ਹਾਂਜੀ ਹਾਂਜੀ, ਚੁਹੱਤਰ ਹਜ਼ਾਰ ਦੀ ਦੇ ਦਿਆਂਗੇ। ਹਾਂਜੀ ਹਾਂਜੀ, ਦੁੱਧ ਵਾਲੀ ਅਜੀ, ਦੁੱਧ ਵਾਲੀ ਚੌਦਾਂ
ਲਓ ਦੋਸਤੋ ਚੁਹੱਤਰ ਹਜ਼ਾਰ ਦੇ, ਠੀਕ ਹੈ ਜੀ, ਬਿਲਕੁਲ।
ਚੌਦਾਂ।
ਲਓ ਦੋਸਤੋ ਚੁਹੱਤਰ ਹਜ਼ਾਰ ਦੀ ਤੁਹਾਨੂੰ ਜਿਹੜੀ ਅੱਜ ਵੈੜ ਮਿਲ ਜੂਗੀ, ਕੋਈ ਅੱਸੀ ਬਿਆਸੀ ਨਹੀਂ ਗਾ, ਚੁਹੱਤਰ ਹਜ਼ਾਰ ਦੇ, ਠੀਕ ਹੈ ਜੀ।
ਹਾਂਜੀ ਹਾਂਜੀ, ਸਤਾਰਾਂ ਅਠਾਰਾਂ ਲੀਟਰ ਬੋਲਾ ਨਾ, ਬਾਈ ਪੱਚੀ ਤੇ ਜਾਊਗੀ ਇਹ ਦੁੱਧ ਦੇ।
ਤੇ ਆ ਵੀ ਵੀਹ ਤੋਂ ਪੰਜੀ ਦੇ ਦਰਮਿਆਨ ਜਿਹੜੀ ਚੱਲਦੀ ਰਹੂਗੀ।
ਹਾਂਜੀ ਹਾਂਜੀ ਹਾਂਜੀ, ਵੀਹ ਤੋਂ ਪੰਜੀ ਦੇ ਵਿੱਚ ਵਿੱਚ ਇਹ ਜਾਊਗੀ। ਹਾਲੇ ਤੀਜਾ ਦਿਨ ਹੋਇਆ, ਹਾਲੇ ਨਾੜੂਏ ਤੇ ਬੱਚਾ, ਤੇ ਬੱਚਾ ਵੀ ਅੰਦਰ ਹੈਗਾ ਤੇ ਆਲੋ ਬੱਚਾ ਵਿਖਾ ਦਿੰਦੇ।
ਆ ਬੱਚਾ ਦਿਖਾ ਦਿਓ ਜੀ। ਲਓ ਜੀ, ਬੱਚੇ ਵੀ ਪੂਰੇ ਸੰਭਾਲਣੇ ਪੈਂਦੇ ਆ ਸਿਆਲ ਦੇ ਵਿੱਚ।
ਹਾਂਜੀ ਹਾਂਜੀ, ਬੜਾ ਉੱਠ
ਲਓ ਜੀ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ।
ਉੱਠ, ਆ ਵੇਖੋ ਨਾੜੂਆ ਨਾਲ ਹਲੇ ਤੇ ਬਿਲਕੁਲ ਬੱਚਾ।
ਆਹ ਬੱਚਾ ਜੀ, ਬਿਲਕੁਲ। ਤੇ ਆਹ ਬੱਚਾ ਪਹਿਲੀ ਦਾ ਸੀਗਾ ਜਿਹੜੀ ਆਪਾਂ ਰਾਠੀ, ਆਹ ਰਾਠੀ ਦਾ ਸੀ।
ਹਾਂਜੀ ਹਾਂਜੀ, ਇਹ ਇਹ ਉਹ ਰਾਠੀ ਦਾ, ਆਹ ਰਾਠੀ ਦਾ ਜੀ।
ਲਓ ਜੀ, ਆਹ ਰਾਠੀ ਦਾ ਬੱਚਾ ਤੁਹਾਨੂੰ ਦਿਖਾ ਦਿੰਦੇ ਨਾਲ ਹੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਰਾਠੀ ਦਾ ਬੱਚਾ।
ਤੇ ਪਝੱਤਰ ਹਜ਼ਾਰ ਦੀ ਜਿਹੜੀ ਤੁਹਾਨੂੰ ਮਿਲ ਜੂਗੀ ਤੇ ਹਜ਼ਾਰ ਹੋਰ ਮਾਨਤਾਨ ਚੁਹੱਤਰ ਦੀ।
ਹਾਂਜੀ ਹਾਂਜੀ,
ਹੂੰ ਇੱਧਰ ਜਿਹੜੀ ਇੱਕ ਬੱਚੀ ਤੁਹਾਨੂੰ ਦਿਖਾ ਦਿੰਦੇ ਆ ਗੱਬਣ।
ਬਾਕੀ ਆ ਸੰਧੂ ਸਾਹਿਬ ਇਹ ਗੱਭਣਿਆ ਬੱਚੀ ਤੇ ਇਹ ਚੈੱਕ ਪਾਸ ਕਰਾਈ ਆ ਆਪਾਂ ਅੱਜ ਹੀ, ਤੇ ਡਾਕਟਰਾਂ ਦਾ ਵੀ ਵੀਹਾਂ ਦਿਨਾਂ ਨੂੰ ਸੂਪਣਾ, ਪਰ ਆਪਾਂ ਪੰਜੀਆਂ ਦਿਨਾਂ ਤੋਂ ਮਹੀਨੇ ਦੇ ਤੀਹਾਂ ਦਿਨਾਂ ਦੀ ਗਰੰਟੀ ਦਿੰਦੇ ਵੀ ਮਹੀਨਾ ਜਿਹੜਾ ਵਾ ਆਪਾਂ ਕਹਿੰਦੇ, ਤੇ ਆਪਾਂ ਪਿੱਛੋਂ ਰਸਤਾ ਨੂੰ ਲਿਆਂਦੀ ਆ ਤੇ ਦੋ ਚਾਰ ਦਿਨ ਪੰਜ ਦਿਨ ਉੱਤੇ ਲੈ ਜਾਏ, ਫਿਰ ਅਗਲਾ ਕਵੇ ਵੀ ਇੰਨੇ ਦਿਨ ਉੱਤੇ ਲੈ ਗਈ।
ਹੂੰ ਹੂੰ ਠੀਕ ਆ। ਅੱਛਾ ਜੀ। ਹੂੰ ਹੂੰ ਹਾਂ ਹੂੰ ਹੂੰ
ਤੇ ਡਾਕਟਰ ਤੋਂ ਅੱਜ ਹੀ ਚੈੱਕ ਪਾਸ ਕਰਾਈ।
ਬਾਕੀ ਵੀਹ ਦਾ ਪੰਜੀ ਦਾ ਮਹੀਨੇ ਕੁ ਤੱਕ ਜਿਹੜੀ ਸੰਭਾਵਨਾ ਹੈਗੀ ਆ।
ਹਾਂਜੀ ਹਾਂਜੀ, ਉਹ ਕਹਿੰਦਾ ਵੀਹ ਦਿਨ ਖੜਨਾ ਨਹੀਂ।
ਲਓ ਵੀ ਮਹੀਨੇ ਕੁ ਤੱਕ ਜਿਹੜੀ ਦੋਸਤੋ ਸੂ ਪਊਗੀ, ਪਹਿਲਾ ਸੂਆ ਬੱਚੀ ਨੇ ਸੂਣਾ ਤੇ ਕੱਚੀ ਆ ਕੋਈ ਪੰਜੀਆਂ ਦਿਨਾਂ ਦੀ ਮਹੀਨੇ ਕੁ ਦੀ, ਠੀਕ ਆ ਜੀ।
ਹਾਂਜੀ ਹਾਂਜੀ, ਪਹਿਲਾ ਸੂਆ, ਬਾਕੀ ਠੰਡੀ ਰਹੀ, ਬਾਕੀ ਠੰਡੀ ਆ, ਕੋਈ ਗੱਲ ਨਹੀਂ। ਵੇਖੋ ਭਾਵੇਂ ਪਹਿਲਣ ਆ, ਇਹਦੇ ਥਾਣ ਨਹੀਂ, ਵੇਖੋ ਇਹਦੇ, ਵੇਖੋ ਆ ਪਲੂਣ ਆ ਭਾਵੇਂ, ਪਰ ਇਹ ਦੇਸੀ ਆ, ਪਰ ਦੁੱਧ ਬਹੁਤ ਇਹਦੇ ਥੱਲੇ ਕਰਮ ਵਾਲੀ ਥੱਲੇ ਹੋਊਗਾ।
ਆ ਲਓ, ਆ ਕਰੋ ਚੈੱਕ, ਠੀਕ ਆ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ ਪਹਿਲਾ ਸੂਆ ਸੂਣੀ ਆ, ਠੀਕ ਆ ਜੀ। ਬਾਕੀ ਲੰਬਾ ਥਾਣ ਤੇ ਖੋਲ ਕੇ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ।
ਖੋਲ।
ਵੀਹਾਂ ਤੋਂ ਪੰਜੀਆਂ ਦਿਨਾਂ ਦਾ ਹੱਦ ਇੱਕ ਮਹੀਨੇ ਦਾ ਐਸਟੀਮੇਟ ਲਾ ਕੇ ਮੇਰਾ ਭਰਾ ਆਈਡੀਆ ਲਾ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਤੇ ਕਿਉਂਕਿ ਡਾਕਟਰ ਤੋਂ ਚੈੱਕ ਕਰਾਈ ਆ, ਉਹਨਾਂ ਵੀਹ ਕੁ ਦਿਨ ਕਹੀ ਆ, ਠੀਕ ਆ ਜੀ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਅਸੀਂ ਆਈ ਆ, ਅਸੀਂ ਅੱਜ ਹੀ ਮੈਂ ਮੁੰਡੇ ਨੂੰ ਮੈਂ ਕਿਹਾ ਵੀ ਆਪਾਂ ਡਾਕਟਰ ਨੂੰ ਸੱਦੀਏ, ਤੇ ਤੁਸੀਂ ਚਲੋ ਲੇਟ ਹੋ ਗਏ, ਸਾਢੇ ਦਸ ਵਜੇ ਨੂੰ ਸੱਦਿਆ ਵੀ ਸੰਧੂ ਸਾਹਿਬ ਨੇ ਬਾਰਾਂ ਵਜੇ ਆ ਜਾਣਾ, ਤੇ ਚਲੋ ਆਪਾਂ ਨੂੰ ਸ਼ਾਮਾਂ ਪੈ ਗਈਆਂ, ਅਸੀਂ ਸਾਢੇ ਦਸ ਵਜੇ ਨੂੰ ਚੈੱਕ ਕਰਾ ਕੇ ਟੀਕਾ ਟੂਕਾ ਠੰਡਾ ਲਵਾਤਾ ਸੀ, ਤੇ ਉਹਨੂੰ ਇਹ ਆ ਵੀ ਮਤਲਬ ਕਿ ਝੂਠ ਨਾ ਹੋਵੇ, ਜਿੰਨਾ ਉਹਨੂੰ ਉਹਨਾਂ ਦੱਸਣਾ ਉਹਨੇ ਬੱਚਾ ਪੂਰਾ ਬਣਿਆ, ਪੰਦਰਾਂ ਦਿਨਾਂ ਲੈ ਜੇ, ਵੀਹ ਦਿਨ ਲੈ ਜੇ, ਇਹ ਤਾਂ ਤਾਂ ਨਹੀਂ ਖੜਦੇ, ਪਰ ਅਸੀਂ ਪੰਜੀ ਦਿਨ ਤੋਂ ਤੀਹ ਦਿਨ ਦੇ ਵਿੱਚ ਅਗਲੇ ਨੂੰ ਕਹਿੰਦੇ ਵੀ ਮਹੀਨਾ ਵੀ ਖੜ ਸਕਦੀ, ਪੰਜੀ ਵੀ ਖੜ ਸਕਦੀ, ਵੀਹਾਂ ਚ ਵੀ ਸੂ ਪਈ।
ਬਾਕੀ ਆਪਾਂ ਮਹੀਨਾ ਕੋਈ ਪੰਜੀ ਦਿਨ ਮੰਨ ਲਿਓ। ਆਹ ਹਾਂਜੀ ਆ ਠੀਕ। ਹੂੰ ਹੂੰ ਵੀ ਮਹੀਨਾ ਹੀ ਐਸਟੀਮੇਟ ਲਾਈਏ ਆਪਾਂ।
ਹਾਂਜੀ, ਵੀ ਅਸੀਂ ਮਹੀਨਾ ਹੀ ਆਨੇ ਆ ਖੁੱਲ ਕੇ
ਤੇ ਮਾੜਾ ਖੋਲ ਕੇ ਇਹਨੂੰ ਤੋੜ ਕੇ ਦਿਖਾ ਦਈਏ ਕੋਈ ਦਸ ਕੁ ਕਦਮ ਇਹਨੂੰ। ਆਹ ਲਓ ਜੀ, ਲਓ ਵੀ ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਹੀ ਗਈ ਆ ਵੀ ਕੱਚੀ ਆ, ਪੰਜੀਆਂ ਦਿਨਾਂ ਦੀ ਮਹੀਨੇ ਦੀ ਐਸਟੀਮੇਟ ਆ, ਠੀਕ ਆ ਜੀ, ਆਈਡੀਆ।
ਲੈ।
ਤੇ ਬਾਕੀ ਦੋ ਤੋਂ ਤਿੰਨ ਤਿੰਨ ਇੰਚ ਜਿਹੜੇ ਸਿੰਗ ਹੈਗੇ ਆ, ਤੇ ਰੰਗ ਜਿਹੜਾ ਬਿਲਕੁਲ ਲਾਲ ਰੰਗ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਦੋ ਦੋ ਤਿੰਨ ਤਿੰਨ।
ਬਾਕੀ ਨੇੜੇ ਜੇ ਜਾ ਕੇ ਲਾਏ ਲੋਏ ਪਊਗੀ ਅਜੇ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਹੈ, ਕਈ ਵਾਰ ਦੋ ਘੰਟੇ ਪਹਿਲਾਂ ਲਾਉਣੀਆਂ, ਕਈ ਦੋ ਦਿਨ ਹੀ, ਕਈ ਤਾਂ ਪਹਿਲਾਂ ਲਾ ਆਉਂਦੀਆਂ ਵਾ, ਇਹਨਾਂ ਦਾ ਨਹੀਂ ਕੋਈ।
ਹਾਂ ਹਾਂ ਬਿਲਕੁਲ ਬਿਲਕੁਲ।
ਬਾਕੀ ਇੱਕ ਰਾਜਸਥਾਨ ਦੀ ਇਹ ਦੇਸੀ ਬਰੀਡ ਆ, ਤੇ ਇਹ ਮਤਲਬ ਕਿ ਦੁੱਧ ਨੂੰ ਆ ਜਿਹੜੀ ਵਿੱਚ ਚੱਲਦੀ ਗਾਂ ਵਾ, ਜਿਹੜੀ ਚੌਦਾਂ ਪੰਦਰਾਂ ਲੀਟਰ ਆ, ਇਹ ਉਸੇ ਬਰੀਡ ਦੀ ਹੈ।
ਹਾਂ
ਹਾਂਜੀ, ਦੁੱਧ ਇਹ ਵੀ ਬਹੁਤ ਕੱਢੂਗੀ।
ਹੂੰ
ਹਾਂਜੀ ਹਾਂਜੀ, ਤੇ ਬਾਕੀ ਪਲੂਣ ਵੱਛੀ ਆ ਜੀ, ਪਹਿਲੇ ਸੂਏ ਵੱਛੀ ਹਲੇ ਸੋਨਾ ਵਾ।
ਬਿਲਕੁਲ ਜੀ ਬਿਲਕੁਲ।
ਬੰਦੇ
ਠੀਕ ਹੈ ਬਾਈ, ਠੀਕ ਹੈ,
ਬੰਦੇ ਬੰਦੇ ਕੋਈ ਨੀ ਕੋਈ ਨੀ, ਬੰਦੇ ਬੰਦੇ ਬੰਦੇ।
ਠੀਕ ਹੈ। ਅੱਛਾ ਵੀਰ ਸਤਨਾਮ, ਇਹ ਦਵਾਂਗੇ ਕਿੰਨੇ ਦੀ ਵੀ ਅੱਜ?
ਸੰਧੂ ਸਾਹਿਬ ਮੰਗਣ ਨੂੰ ਤੇ ਭਾਵੇਂ ਤੀਹ ਮੰਗੀ ਜਾਈਏ, ਬੱਤੀ ਮੰਗੀ ਜਾਈਏ, ਪਰ ਇਹ ਪੰਜੀ ਹਜ਼ਾਰ ਰੁਪਏ ਦੀ ਦੇ ਦਿਆਂਗੇ, ਤੇ ਤਿੰਨ ਹਜ਼ਾਰ ਹੋਰ ਛੱਡਾਂਗੇ, ਬਾਈ ਹਜ਼ਾਰ ਰੁਪਏ ਦੀ ਦੇ।
ਤਕਰੀਬਨ ਚਲੋ ਮਹੀਨੇ ਕੁ ਦੀ ਕੱਚੀ ਆ। ਅੱਛਾ ਜੀ, ਬਾਈ ਹਜ਼ਾਰ ਦੀ
ਹਾਂਜੀ, ਬਾਈ ਬਾਈ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਬਸ ਠੀਕ ਹੈ।
ਤੇ ਇਹ ਆ ਵੀ ਹੋਰ ਵੀਹਾਂ ਪੰਜਾਂ ਦਿਨਾਂ ਨੂੰ ਇਹਨੇ ਸੱਜਰ ਬਣ ਜਾਣਾ, ਤੇ ਪਹਿਲੇ ਸੂਏ ਆ, ਤੇ ਆਈ ਬਾਈ ਹਜ਼ਾਰ ਦਾ ਮਤਲਬ ਕਿ ਤਾਂ ਅੱਜ ਕੱਲ ਸੱਜਰ ਸੂਏ ਆ ਤੇ ਨੇੜੇ ਆਈ ਪਈ ਆ।
ਹੂੰ ਹੂੰ ਆਹ ਬਿਲਕੁਲ ਬਿਲਕੁਲ, ਲੱਭਦਾ ਕਿੱਥੇ ਪਸ਼ੂ, ਉਹਦੇ ਵਰਗੀ ਮੌਜ ਨਹੀਂ ਵੀ ਘਰੇ ਆ, ਘਰੇ ਚਵਾਈ ਕਰੋ ਤੇ ਘਰੇ ਦੁੱਧ ਪੀਓ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਬਾਕੀ ਠੰਡੀ ਐ ਨੀ ਪਹਿਲੇ ਪਹਿਲੇ ਸੂਏ ਪਤਾ ਨੀ ਕੀ ਆ ਵੈੜ ਕੀ ਆ ਨਹੀਂ, ਤੁਹਾਡੇ ਸਾਹਮਣੇ ਆ, ਵੇਖੋ ਭਾਵੇਂ ਥੱਲੇ ਬਹਿ ਜਾਈਏ, ਭਾਵੇਂ ਜੋ ਮਰਜ਼ੀ।
ਆ ਲਓ ਦੋਸਤੋ, ਅੱਜ ਦੀ ਘੜੀ ਜਿੰਨੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਸਕਦੇ ਆ, ਠੰਡੀ ਧੀਰੀ ਸੀਲ ਸਲਾਗਾ, ਤੇ ਬਾਈ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ
ਸੋ ਹਜੇ ਮਹੀਨਾ ਕੁ ਦਾ ਸਮਾਂ ਬਾਕੀ ਆ ਸੂਣ ਦਾ।
ਤੇ ਇਹ ਅੱਜ ਨਗ ਨੇ ਵੀਰ ਸਤਨਾਮ ਸਿੰਘ ਹੋਣਾਂ ਦੇ ਕੋਲ, ਠੀਕ ਆ ਜੀ। ਤੇ ਪਸ਼ੂ ਬਿਲਕੁਲ ਭਾਅ ਪੜਤਾ ਜਾਇਜ਼ ਹੀ ਆ, ਜੈਨੂਇਨ ਰੇਟ ਆ, ਛੋਟੇ ਛੋਟੇ ਜਿਹੇ ਮੁੱਲ ਆ। ਤੇ ਪਸ਼ੂ ਵੈਸੇ ਸਾਰੇ ਪਸੰਦ ਆਉਣ ਵਾਲੇ ਆ, ਠੀਕ ਆ ਜੀ। ਜਿਹੜਾ ਵੀ ਕਿਸੇ ਭਰਾ ਦੇ ਬੱਤਰ ਪੈਂਦਾ, ਠੀਕ ਆ ਜੀ, ਪਸੰਦ ਆਉਂਦਾ ਉਹਦੀ ਤੁਸੀਂ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ। ਤੇ ਇਹ ਅੱਜ ਨਗ ਨੇ ਵੀਰ ਸਤਨਾਮ ਆਪਣੇ ਕੋਲ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਚਾਰ ਨਗ ਨੇ ਤੇ ਤਿੰਨ ਸੂਈਆਂ ਸਵਾਈਆਂ ਤੇ ਇੱਕ ਗੱਭਣਿਆ।
ਹਾਂ, ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਕਰ ਦਿਓ ਇੱਕ ਸਾਂਝੇ ਆਪਣੇ ਨੰਬਰ ਵੀਰ।
ਨੰਬਰ ਪਚਾਨਵੇਂ ਸੱਤ ਇਕਹੱਤਰ ਸੱਤ ਤਿੰਨ ਜ਼ੀਰੋ ਦੋ, ਸਤਨਾਮ ਸਿੰਘ ਆਪਣਾ ਨਾਮ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ, ਚੰਗਾ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਭਰਾਵੋ, ਇਹ ਪਸ਼ੂ ਸੀ ਅੱਜ ਵੀਰ ਸਤਨਾਮ ਸਿੰਘ ਉਹਨਾਂ ਦੇ ਇਸ ਕਿੱਲੇ ਤੋਂ ਆਪਾਂ ਤੁਹਾਨੂੰ ਦਿਖਾਉਣੇ। ਤੇ ਫਿਲਹਾਲ ਐਨੀਮਲ ਪਸੰਦ ਆਏ ਹੋਣਗੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।